T V A H I twenty four news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਾਵਰਕਾਮ ਉਪਮੰਡਲ ਦਫ਼ਤਰ ਨੌਸ਼ਹਿਰਾ ਮੱਝਾ ਸਿੰਘ ਤੋਂ ਕਰੀਬ ਤੇਈ ਸਾਲ ਨੌਕਰੀ ਕਰਨ ਉਪਰੰਤ ਸੇਵਾ ਮੁਕਤ ਹੋਏ ਸਹਾਇਕ ਲਾਈਨਮੈਨ ਰਛਪਾਲ ਸਿੰਘ ਅਤੇ ਬਲਵਿੰਦਰ ਸਿੰਘ ਨੂੰ ਐਸਡੀਓ ਇੰਜੀਨੀਅਰ ਜਤਿੰਦਰ ਸ਼ਰਮਾ ਦੀ ਅਗਵਾਈ ਹੇਠ ਸਮੁੱਚੇ ਸਟਾਫ ਵੱਲੋਂ ਸ਼ਾਨਦਾਰ ਵਿਦਾਇਗੀ ਪਾਰਟੀ ਦਿੰਦੇ ਹੋਏ ਵੰਨ ਸੁਵੰਨੇ ਗਿਫਟ ਅਤੇ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਐਸਡੀਓ ਇੰਜੀਨੀਅਰ ਜਤਿੰਦਰ ਸ਼ਰਮਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਰਛਪਾਲ ਸਿੰਘ ਬਹੁਤ ਮਿਹਨਤੀ ਅਤੇ ਇਮਾਨਦਾਰ ਸ਼ਖਸੀਅਤ ਹਨ, ਜਿਨ੍ਹਾਂ ਨੇ ਆਪਣੀ ਡਿਊਟੀ ਪੂਰੀ ਲਗਨ ਅਤੇ ਤਨਦੇਹੀ ਨਾਲ ਕਰਦੇ ਹੋਏ ਪਾਵਰਕਾਮ ਵਿਭਾਗ ਨੂੰ ਸਮਰਪਿਤ ਰਹਿੰਦੇ ਬਿਜਲੀ ਖਪਤਕਾਰਾਂ ਦੀਆਂ ਬਿਜਲੀ ਸੰਬੰਧੀ ਸ਼ਿਕਾਇਤਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਨੂੰ ਤਰਜੀਹ ਦਿੱਤੀ। ਐਸਡੀਓ ਇੰਜੀਨੀਅਰ ਜਤਿੰਦਰ ਸ਼ਰਮਾ ਨੇ ਕਿਹਾ ਕਿ ਪਾਵਰਕਾਮ ਮੁਲਾਜ਼ਮਾਂ ਦੀ ਰਿਟਾਇਰਮੈਂਟ ਤੇਜ਼ੀ ਨਾਲ ਹੋ ਰਹੀ ਹੈ, ਜਦ ਕਿ ਨਵੀਆਂ ਨਿਯੁਕਤੀਆਂ ਬਹੁਤ ਘੱਟ ਗਿਣਤੀ ਵਿੱਚ ਹੋ ਰਹੀਆਂ ਹਨ, ਜਿਸ ਕਰਕੇ ਮੁਲਾਜ਼ਮਾਂ ਨੂੰ ਵਧੇਰੇ ਕੰਮ ਦਾ ਬੋਝ ਹੋਣ ਤੋਂ ਇਲਾਵਾ ਮਾਨਸਿਕ ਤਣਾਅ ਵੀ ਵਧਦਾ ਜਾ ਰਿਹਾ ਹੈ। ਇਸ ਮੌਕੇ ਤੇ ਪਾਵਰਕਾਮ ਦੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਉਹ ਕਰਮਚਾਰੀ ਬਹੁਤ ਖੁਸ਼ਕਿਸਮਤ ਹੁੰਦੇ ਹਨ, ਜੋ ਆਪਣੀ ਨੌਕਰੀ ਪੂਰੀ ਹੋਣ ਉਪਰੰਤ ਸੇਵਾ ਮੁਕਤ ਹੁੰਦੇ ਹਨ, ਕਿਉਂਕਿ ਬਿਜਲੀ ਮੁਰੰਮਤ ਦਾ ਕੰਮ ਬਹੁਤ ਹੀ ਖਤਰੇ ਭਰਿਆ ਹੈ ਅਤੇ ਛੋਟੀ ਜਿਹੀ ਚੁੱਕ ਨਾਲ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਮੌਕੇ ਤੇ ਉਪ ਮੰਡਲ ਦਫ਼ਤਰ ਧਾਰੀਵਾਲ ਦੇ ਐਸਡੀਓ ਇੰਜੀਨੀਅਰ ਅਸ਼ੋਕ ਕੁਮਾਰ, ਜੇਈ ਜਸਬੀਰ ਸਿੰਘ, ਜੇਈ ਗੁਰਜਿੰਦਰ ਸਿੰਘ, ਜੇਈ ਸੁਖਦੇਵ ਸਿੰਘ, ਜੇਈ ਲਖਵਿੰਦਰ ਸਿੰਘ, ਕਮਲਜੀਤ ਬਾਵਾ, ਮਿਸ ਰਮੀਤਾ, ਲਵਪ੍ਰੀਤ ਸਿੰਘ, ਰਾਜਵਿੰਦਰ ਕੌਰ, ਮਨਪ੍ਰੀਤ ਸਿੰਘ, ਆਰੇ ਨਰਿੰਦਰ ਸੈਣੀ, ਮਨੋਜ ਸ਼ਰਮਾ ਧਾਰੀਵਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮੁਲਾਜ਼ਮ ਅਤੇ ਸੇਵਾ ਮੁਕਤ ਮੁਲਾਜ਼ਮਾਂ ਦੇ ਪਰਿਵਾਰਕ ਮੈਂਬਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅਸੀਂ ਵੀ ਜੇ ਮਜ਼ਾ ਇਸੇ ਤਰ੍ਹਾਂ ਨੌਕਰੀਆਂ ਦਾ ਆਉਂਦਾ, ਇਦਾਂ ਦੇ ਅਫਸਰ ਹੋਣ, ਨਹੀਂ ਤੇ ਸਾਨੂੰ ਇਲਾਕੇ ਦੇ ਵਿੱਚ ਤੁਹਾਨੂੰ ਲੋਕਾਂ ਨੇ ਜੀਣ ਨਹੀਂ ਸੀ ਦੇਣਾ। ਜਿਸ ਤਰ੍ਹਾਂ ਅੱਜ ਕੋਈ ਪਾਰਟੀਆਂ ਚੱਲ ਪਈਆਂ, ਪਾਰਟੀ ਆਮ ਹੋਵੇ, ਪਾਰਟੀ ਕਾਂਗਰਸ ਹੋਵੇ, ਅਕਾਲੀਆ ਹੋਵੇ, ਕੋਈ ਵੀ ਨਹੀਂ ਜੇ ਘੱਟ ਕਰਦਾ, ਤੁਹਾਨੂੰ ਚੌਕੇ ਮਾਰਦੇ ਨੇ। ਕੀ ਕਰਨ, ਮੁਲਾਜ਼ਮਾਂ ਨੂੰ ਕੰਮ ਵੀ ਕਰਨੇ ਪੈਂਦੇ, ਇੰਨਾ ਖਤਰਨਾਕ ਮਹਿਕਮੇ 'ਚ ਵਿਚਰਨਾ ਪੈਂਦਾ। ਅੱਜ ਬੜਾ ਮਨ ਖੁਸ਼ ਹੋਇਆ, ਇੱਕ ਖਪਤਕਾਰ ਆਇਆ ਸੀ, ਐਸਡੀਓ ਸਾਹਿਬ ਨੇ ਪੂਰੀ ਰੇਲ ਬਣਾ ਕੇ ਦੱਸਿਆ ਵੀ ਠੀਕ ਹੈ, ਜੇਈ ਦੀ ਸਪੋਰਟ ਲੈਣੀ ਫਰਜ਼ ਬਣਦਾ, ਪਰ ਨਜ਼ਾਰਾ ਆ ਗਿਆ ਵੇਖਣ ਦਾ ਵੀ ਵਾਕਿਆ ਹੀ ਜਿੱਦਾਂ ਦੇ ਇਦਾਂ ਦੇ ਅਫਸਰ ਵਧੀਆ ਹੋਣ, ਫਿਰ ਦਫ਼ਤਰ ਦੇ ਵਿੱਚ ਟੈਨਸ਼ਨ ਹੀ ਕੋਈ ਨਹੀਂ ਹੁੰਦਾ ਵੀਰੋ।
ਹਾਂਜੀ ਮਨੋਜ ਜੀ, ਆਪਾਂ ਐਡਰੈਸ ਦੱਸ ਦੋ ਮੁੰਡਾ ਹੁਣੇ ਮੰਗਾ ਰਿਹਾ ਬਾਹਰ ਤੇ ਲਿਆਏ।
ਆਪਣੀ ਡਿਫਾਲਟਿੰਗ ਮੋਡ ਕਰਾਓ, ਡਿਫਾਲਟਿੰਗ ਮੋਡ ਕਰਾਓ।
ਵਿਦਾਇਗੀ ਪਾਰਟੀ ਦੇ ਮੁੱਖ ਮਹਿਮਾਨ, ਅੱਜ ਦੇ ਇਸ ਫੰਕਸ਼ਨ ਦੀ ਆਨ ਬਾਨ ਤੇ ਸ਼ਾਨ, ਮੇਰੇ ਵੀਰ ਰਛਪਾਲ ਸਿੰਘ ਜੀ, ਔਰ ਉਹਨਾਂ ਦੇ ਨਾਲ ਆਏ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸੱਜਣ ਮਿੱਤਰ, ਉਹਨਾਂ ਦੇ ਯਾਰ ਦੋਸਤ, ਉਹਨਾਂ ਸਭ ਨੂੰ ਅੱਜ ਦੀ ਇਸ ਵਿਦਾਇਗੀ ਪਾਰਟੀ ਤੇ ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਦਫ਼ਤਰ ਸਟਾਫ ਵੱਲੋਂ ਜੀ ਆਇਆਂ ਕਹਿੰਦਾ ਔਰ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਅਠਵੰਜਾ ਸਾਲ ਦੀ ਉਮਰ ਪੂਰੀ ਕਰਨ ਤੋਂ ਬਾਅਦ ਤੇ ਰਿਸ਼ਪਾਲ ਜੀ ਨੇ ਲਗਭਗ ਤੇਈ ਸਾਲ ਆਪਣੀ ਜ਼ਿੰਦਗੀ ਦੇ ਕੀਮਤੀ ਤੇਈ ਸਾਲ ਇਸ ਪਾਵਰਕਾਮ ਨੂੰ ਦਿੱਤੇ ਨੇ।
ਹਾਂਜੀ ਸਰ, ਦੱਸ ਦਿਓ, ਅੱਜ ਰਿਟਾਇਰਮੈਂਟ ਪਾਰਟੀ ਹੋਈ ਆ ਤੇ ਤੁਹਾਡੇ ਵੱਲੋਂ ਇੱਕ ਨੇਕ ਹੀ ਉਪਰਾਲਾ ਕੀਤਾ ਜਾ, ਜਿੱਥੇ ਵੀ ਜਾਂਦੇ ਹੋ ਇਦਾਂ ਮਤਲਬ ਇੱਕ ਚੰਗਾ ਸੰਦੇਸ਼ ਦਿੰਦੇ, ਇਹਦੇ ਸੰਬੰਧ 'ਚ ਦੱਸ ਦਿਓ ਜੀ।
ਅੱਜ ਉਪਮੰਡਲ ਦਫ਼ਤਰ ਨੌਸ਼ਹਿਰਾ ਮੱਝਾ ਸਿੰਘ ਵਿਖੇ ਦੋ ਕਰਮਚਾਰੀ ਰਿਟਾਇਰ ਹੋਣ ਜਾ ਰਹੇ ਨੇ। ਇੱਕ ਤੇ ਸਾਡੇ ਕੋਲ ਰਿਸ਼ਪਾਲ ਸਿੰਘ ਜੀ ਸਨ of Gian Singh ji, ਇਹ ਮੰਗੋਬਾਣੀ ਰਹਿੰਦੇ ਨੇ ਔਰ ਸਾਡੇ ਕੋਲ ਸਹਾਇਕ ਲਾਈਨਮੈਨ ਸੀ। ਤੇਈ ਸਾਲ ਦੀ ਬਿਜਲੀ ਬੋਰਡ ਨੂੰ ਆਪਣੀਆਂ ਵਧੀਆ ਸੇਵਾਵਾਂ ਦੇ ਕੇ ਅਠਵੰਜਾ ਸਾਲ ਦੀ ਉਮਰ ਪੂਰੀ ਕਰਦੇ ਹੋਏ ਰਿਟਾਇਰ ਹੋਣ ਜਾ ਰਹੇ ਨੇ। ਇਹਨਾਂ ਦੇ ਨਾਲ ਦੇ ਨਾਲ ਇੱਕ ਹੋਰ ਸਾਡੇ ਕਰਮਚਾਰੀ ਬਲਵਿੰਦਰ ਸਿੰਘ ਜੀ ਸਨ of ਵਸਨ ਸਿੰਘ ਜੀ, ਉਹ ਵੀ ਆਪਣੀ ਲਗਭਗ ਤੀਹ ਸਾਲ ਦੀ ਸੇਵਾ ਜਿਹੜੀ ਨਿਭਾ ਕੇ ਪਾਵਰਕਾਮ ਦੀ ਆਪਣੀ ਅਠਵੰਜਾ ਸਾਲ ਦੀ ਉਮਰ ਪੂਰੀ ਕਰਦੇ ਹੋਏ ਰਿਟਾਇਰ ਹੋਣ ਜਾ ਰਹੇ ਨੇ। ਅੱਜ ਇੱਕ ਹੀ ਦਿਨ ਦਫ਼ਤਰ ਵਿਖੇ ਦੋ ਕਰਮਚਾਰੀਆਂ ਦਾ ਰਿਟਾਇਰ ਹੋ ਕੇ ਚਲੇ ਜਾਣਾ ਉਪਮੰਡਲ ਅਫਸਰ ਲਈ ਤੇ ਬਾਕੀ ਸਟਾਫ ਲਈ ਜਿੱਥੇ ਖੁਸ਼ੀ ਦਾ ਪਲ ਹੈ, ਉੱਥੇ ਦੁੱਖ ਵੀ ਇਸ ਗੱਲ ਦਾ ਹੈ ਭਈ ਲਗਾਤਾਰ ਸਟਾਫ ਘਟਦਾ ਜਾ ਰਿਹਾ ਔਰ ਕੰਮ ਦਾ ਬੋਝ ਬਾਕੀ ਰਹਿੰਦੇ ਕਰਮਚਾਰੀਆਂ ਤੇ ਵੱਧਦਾ ਜਾ ਰਿਹਾ। ਮੈਂ ਆਪ ਜੀ ਦੇ ਇਸ ਚੈਨਲ ਰਾਹੀਂ ਸਰਕਾਰ ਨੂੰ ਬੇਨਤੀ ਕਰਾਂਗਾ ਵੀ ਛੇਤੀ ਤੋਂ ਛੇਤੀ ਪਾਵਰਕਾਮ ਦੇ ਵਿੱਚ ਨਵੀਂ ਭਰਤੀ ਕੀਤੀ ਜਾਵੇ, ਤਾਂ ਜੋ ਟੈਕਨੀਕਲ ਕਰਮਚਾਰੀ ਨੇ ਉਹਨਾਂ ਦੇ ਉੱਤੇ ਦਿਨ ਬ ਦਿਨ ਵੱਧਦਾ ਮਾਨਸਿਕ ਲੋਡ ਜਿਹੜਾ ਹੈ ਉਹਨੂੰ ਘਟਾਇਆ ਜਾ ਸਕੇ। ਔਰ ਇਹਨਾਂ ਨੂੰ ਇਹਨਾਂ ਦੀ ਰਿਟਾਇਰਮੈਂਟ ਪਾਰਟੀ ਤੇ ਆਪਣੇ ਵੱਲੋਂ ਤੇ ਆਪਣੇ ਸਾਰੇ ਦਫ਼ਤਰੀ ਸਟਾਫ ਵੱਲੋਂ ਸ਼ੁਭ ਕਾਮਨਾਵਾਂ ਦਿੰਦਾ ਹਾਂ ਕਿ ਜਿਸ ਤਰ੍ਹਾਂ ਇਹਨਾਂ ਨੇ ਆਪਣੀ ਡਿਊਟੀ ਤਨਦੇਹੀ ਨਾਲ ਪਾਵਰਕਾਮ 'ਚ ਨਿਭਾਈ ਹੈ, ਇਸ ਤਰ੍ਹਾਂ ਹੀ ਆਪਣੀਆਂ ਸਮਾਜਿਕ ਜ਼ਿੰਮੇਵਾਰੀਆਂ, ਆਪਣੀਆਂ ਘਰੇਲੂ ਜ਼ਿੰਮੇਵਾਰੀਆਂ ਵੀ ਜਿਹੜੀਆਂ ਨੇ ਵਧੀਆ ਸਿਹਤ ਲੈ ਕੇ ਨਿਭਾਉਣ ਜੀ। ਧੰਨਵਾਦ।
ਜਿਹਨਾਂ ਮੇਰਾ ਸਤਿਕਾਰ ਕੀਤਾ ਵਾ, ਇਹਨਾਂ ਵੀਰਾਂ ਦਾ ਮੈਂ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਆਪਣੀ ਜਿਹੜੀ ਸਰਵਿਸ ਕੀਤੀ ਆ, ਇਹਦੇ ਜਿਹੜੇ ਚੰਗੇ ਕੋਈ ਪਲ ਹੈਗੇ ਆ, ਆਪਣੇ ਸਾਥੀਆਂ ਨੂੰ ਚੈਨਲ ਰਾਹੀਂ ਦੱਸ ਦਿਓ।
ਉਹ ਇੰਨੇ ਨਹੀਂ ਕੁਛ ਕੋਨੇ ਦੱਸੋ ਸੁਣ ਰਹੇ। ਮੇਰੇ ਨਾਲ ਮੇਰਾ ਬਿਕਰਮਜੀਤ ਸਿੰਘ ਮੇਰਾ ਵੀਰ ਰਿਹਾ ਵਾ, ਉਹਨੂੰ ਮੈਂ ਸਭ ਕੁਝ ਆਪਣਾ ਆਪਣੀ ਜੋ ਨੌਲੇਜ ਆ ਉਹਨੂੰ ਦੱਸਤੀ ਮੈਂ, ਵੀਰ ਜੀ ਇਹ ਤਰੀਕੇ ਨਾਲ ਕੰਮ ਕਰਨਾ, ਗਲਤ ਕੰਮ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।